ਆਹ ਦਿਖਾਈ ਮੌਕਾ ਨਾਲ ਹੀ ਬਣਾਈ ਦੀ ਹੈ ਜਦੋਂ ਗੱਲਾਂ ਕਰਦੇ।
ਆ ਸਾਡੇ ਨੌਜਵਾਨ ਵੀਰਾਂ ਵੱਲੋਂ ਦੇਖੋ ਜੀ, ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਆ ਦੇਖੋ ਕਿੱਕਰ ਹੈ ਜੀ, ਕਿੱਕਰ ਕਿੱਡੀ ਵੱਡੀ ਇਹਨਾਂ ਨੇ ਉੱਥੋਂ ਵੱਢ ਕੇ ਲਿਆ ਕੇ ਟਰੈਕਟਰ ਦੇ ਨਾਲ ਪਾ ਕੇ ਇਹ ਜਿੱਥੋਂ ਪਾਣੀ ਦੀ ਖਾਰ ਪੈ ਰਹੀ ਹੈ ਜੀ, ਉੱਥੇ ਮੇਰੇ ਵੀਰ ਲਾਹ ਰਹੇ ਨੇ ਜੀ। ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਸਾਰੇ ਪਿੰਡਾਂ ਵਾਲੇ ਲੱਗੇ ਨੇ। ਸੋ ਆਹ ਦੇਖੋ, ਵੱਧ ਚੜ੍ਹ ਕੇ ਲੱਗੇ ਹੋਏ ਨੇ ਮੇਰੇ ਭਰਾ। ਵਾਹਿਗੁਰੂ, ਨੁਕਸਾਨ ਹੋ ਗਿਆ। ਹੱਬ ਟੁੱਟ ਗਈ, ਹੱਬ। ਤਾਰ ਟੁੱਟ ਗਈ ਬਾਈ, ਤਾਰ ਟੁੱਟ ਗਈ, ਤਾਰ ਫਸ ਗਈ ਵਿੱਚ। ਰੁਕ ਜਾ, ਰੁਕ ਜਾ ਮਾੜਾ ਜਿਹਾ।